ਵਾਈ ਕਾਡੋ NRI Nakodar ਤੇ ਸੈਕੰਡ ਰਹੀ ਟੀਮ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ, ਆਜ਼ਾਦ ਕਬੱਡੀ ਕਲੱਬ ਸ਼ਕਰਪੁਰ।
ਬਿੰਨੀ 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 ਕੋਲੇ ਚਾਬੀ ਹੈ।
ਅੱਜ ਦੇ ਮੇਲੇ ਦਾ ਬੈਸਟ ਜਾਫੀ, 9 ਟੱਚ 8 ਜੱਫੇ ਕਿ ਕਾਲੇ ਸੰਘੇ ਦਾ ਸਨੀ ਰਕਾਨੇ ਲੁੱਟਦਾ ਫਿਰਦਾ ਮੇਲੇ ਤੇ ਨਾਲ ਟੀਮ ਦੀ ਸਹਿਮਤੀ ਦੇ ਨਾਲ ਕਹਿੰਦੇ ਵੀ ਗੁਰੂ ਥੋਪੀਆ ਜਿਹੜਾ ਬੈਸਟ ਹੈ ਮੇਰੇ ਵੀਰੋ। 12 ਕਬੱਡੀਆਂ, 9 ਨੰਬਰ, ਮੰਨਾ ਬੱਲ 9 ਵਾਲਾ। ਤੇ ਸ਼ਾਜੀ ਦੀਆਂ ਕਬੱਡੀਆਂ ਕਹਿੰਦੇ 10 ਚੋਂ 9 ਹੈ ਤੇ ਸ਼ਾਜੀ ਅੱਜ ਦੇ ਮੇਲੇ ਦਾ। ਹਾਂਜੀ, ਇੱਕ ਰੀਪਲੇ ਵਾਲਾ ਨੰਬਰ ਤੁੰਨਾ ਜੀ ਦੱਸਿਓ ਜਰਾ। ਤੁੰਨਾ ਚਮਿਆਰਾ। ਇੱਕ ਮਿੰਟ ਮੰਨੇ, ਆਪਾਂ ਸਾਰਾ ਕਲੀਅਰ ਕਰਾਂਗੇ। ਓ ਯਾਰ ਲੜਾਈ ਨਾ ਕਰੋ, ਲਾਈਵ ਚੱਲਦਾ, ਕਿੱਡੀ ਖਾਸ ਗੱਲ ਆ। ਆਪਾਂ ਘਰ ਭਰੇ ਹੋਏ ਆ ਦੋਨਾਂ ਭਰਾਵਾਂ ਨੇ, ਤਾਂ ਥੋੜਾ ਜਿਹਾ ਆਪਾਂ ਕੰਟਰੋਲ ਆਪਦੇ ਆਪ ਤੇ ਕਰੀਏ। ਤੁੰਨਾ ਚਮਿਆਰੇ ਵਾਲਾ, ਤੁੰਨਾ ਤੁੰਨਾ ਦੱਸ ਫਿਰ ਕੌਣ ਜਿੱਤ ਬੈਸਟ ਬਣਿਆ ਤੁੰਨਾ। ਯਾਰ ਆ ਪੜਾਕੇ ਨਾ ਚਲਾਓ ਮੇਰਾ ਵੀਰ ਬਣ ਕੇ, ਪੜਾਕੇ ਨਾ ਚਲਾਓ। ਪੱਪਾ USA ਤੇ ਬਾਗੀ ਬੈਲਜੀਅਮ ਤੇ ਦੀਪੂ ਬੈਲਜੀਅਮ ਸਾਡੇ ਵੀਰ ਨੇ, ਉਹਨਾਂ ਵੱਲੋਂ ਮਾਨ ਸਨਮਾਨ ਕੀਤਾ ਗਿਆ। ਮੈਂ ਤਹਿ ਦਿਲ ਤੋਂ ਵੀਰਾਂ ਦਾ ਧੰਨਵਾਦ ਕਰਦਾ, ਸਤਿਕਾਰ ਕਰਦਾ ਹੈ। ਪਿਆਰੇ ਨੇ ਕਲੇਰ ਸਾਹਿਬ ਕਹਿੰਦੇ ਹੁੰਦੇ। ਆਓ ਜੀ, ਰੈਫਰੀ ਡਿਸੀਜਨ ਸੀਗਾ ਉਹ ਵੀ ਮੰਨੇ ਵਾਲਾ ਰੈਫਰੀ ਡਿਸੀਜਨ ਤੇ ਸ਼ਾਜੀ ਵਾਲਾ ਵੀ ਰੈਫਰੀ ਡਿਸੀਜਨ। ਇਹ ਮੈਂ ਆਪ ਬੋਲਿਆ, ਇਹ ਮੈਂ ਆਪ ਬੋਲਿਆ ਸੱਚੀ।
ਇੱਕ ਮਿੰਟ ਭਾਜੀ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਾ। ਯਾਰ ਤੁਸੀਂ ਤਾਂ ਕਮਲ ਕੁੱਟਦੇ ਭਾਜੀ, ਮੇਰੀ ਗੱਲ ਸੁਣੋ। ਤਿੰਨ ਜੱਫੇ ਲਿਖੇ ਆ, ਠੀਕ ਹੈ, 12 ਰੇਡਾਂ, ਇੱਕ ਰੈਫਰੀ ਡਿਸੀਜਨ ਹੋ ਗਿਆ, ਦੋ ਜੱਫੇ ਰਹਿ ਗਏ, 10 ਨੰਬਰ ਹੋ ਗਏ ਮੇਰੇ 9 12 ਚੋਂ ਦੋ ਜੱਫੇ ਆ ਮੈਨੂੰ ਆ ਜਿਹੜੇ ਇੱਧਰ ਦੋ ਜੱਫੇ, ਇੱਕ ਇੱਧਰ, ਇੱਕ ਇੱਧਰ, ਰੈਫਰੀ ਡਿਸੀਜਨ 10 ਨੰਬਰ, 10 ਨੰਬਰ ਮੇਰੇ। ਹਾਂਜੀ, ਤੁਸੀਂ ਰੈਫਰੀ ਡਿਸੀਜਨ ਦਿੱਤਾ ਦੋਨੇ ਰੈਫਰੀ ਡਿਸੀਜਨ ਰੇਡਰਾਂ ਦੇ ਮਿਲੇ।
ਦੋਨੋਂ ਰੈਫਰੀ ਡਿਸੀਜਨ ਰੇਡਰਾਂ ਨੂੰ ਮਿਲੇ ਆ, ਸ਼ਾਜੀ ਦਾ ਲੱਖ ਵਾਲਾ ਤੇ ਤੇਰਾ ਦੂਜਾ। ਇਹ ਗੱਲ ਕਲੀਅਰ ਆ ਹੈ।
ਸੁਣੋ ਮੇਰੀ, ਮੈਨੂੰ ਇੱਕ ਜੱਫਾ ਇੰਦਰ ਦਾ, ਇੱਕ ਲਾਸਟ ਵਾਲਾ।
ਆ ਰੈਫਰੀ ਡਿਸੀਜਨ ਇਹਦਾ ਆ। ਅੱਜ ਦਾ ਬੈਸਟ ਰੇਡਰ ਉਹ ਡਾਊਟ ਕਲੀਅਰ ਕਰਕੇ ਮੰਨੇ ਦੀਆਂ ਪਈਆਂ 12 ਕਬੱਡੀਆਂ, 10 ਨੰਬਰ। ਸ਼ਾਜੀ ਦੀਆਂ ਪਈਆਂ 10 ਕਬੱਡੀਆਂ, 9 ਨੰਬਰ। ਅੱਜ ਦੇ ਮੇਲੇ ਦਾ ਬੈਸਟ ਰੇਡਰ
ਮੰਨਾ ਬਾਲਣ ਵਾਲਾ।